ਤੇ ਇਹ ਕੀ ਕਰ ਦਿੱਤਾ ਤੁਸੀਂ ਪਿਛਲੇ ਦਸ ਦਿਨਾਂ 'ਚ?
ਮਹਾਰਾਜ ਨੇ ਕੀਤਾ ਜੀ, ਅਸੀਂ ਕੌਣ ਹੁੰਦੇ ਆ ਕਰਨ ਵਾਲੇ।
ਇਹ ਫਿਰ ਇੱਕਦਮ ਇਹ ਜਿਹੜੀ ਵੇਵ ਆ ਤੁਹਾਡੇ ਹੱਕ ਦੇ ਵਿੱਚ ਕਿੱਦਾਂ ਬਣ ਗਈ?
ਹਾਂਜੀ, ਅਸੀਂ ਦੋ ਜਣੇ ਸੀ ਜੀ ਜਦੋਂ ਪਹਿਲੇ ਦਿਨ ਨਿਕਲੇ, ਮੈਂ ਤੇ ਗੁਰਸੇਵਕ ਸਿੰਘ ਜਵਾਹਰਕੇ। ਦੋ ਸਾਡੇ ਕੋਲੇ ਗੱਡੀਆਂ ਸੀ ਤੇ ਮੈਂ ਔਰ ਗੁਰਸੇਵਕ ਇੱਕ ਗੱਡੀ 'ਚ ਹੁੰਦੇ ਸੀ ਬਸ।
ਹੂੰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਕੋਈ ਅਪਰੋਚ ਕੀਤੀ ਗਈ ਜਾਂ ਕਾਰਨ ਕੀ ਸੀ ਤੁਹਾਡਾ ਉਹਨਾਂ ਦੇ ਨਾਲ ਨਾ ਜਾਣ ਦਾ?
ਮੈਂ ਕਦੀ ਵੀ ਸਿਮਰਨਜੀਤ ਸਿੰਘ ਮਾਨ ਤੋਂ ਟਿਕਟ ਨਹੀਂ ਮੰਗੀ। ਮੈਂ ਕਦੀ ਵੀ ਨਹੀਂ ਕਿਹਾ ਵੀ ਮੈਨੂੰ ਇਲੈਕਸ਼ਨ ਲੜਾਓ।
ਇਸ ਵਾਰ ਉਹਨਾਂ ਵੱਲੋਂ ਪਹੁੰਚ ਕੀਤੀ ਗਈ?
ਨਹੀਂ ਜੀ, ਨਾ ਉਹ ਆਏ ਨਾ ਮੈਂ ਗਿਆ।
ਹੂੰ ਆਪਣਾ ਹੀ ਕੈਂਡੀਡੇਟ ਕੰਸੀਡਰ ਕਰ ਰਹੇ ਨੇ ਤੇ ਇਦਾਂ ਹੁੰਦਾ ਕਿ ਜੇ ਜਿੱਤ ਹਾਸਲ ਹੁੰਦੀ ਹੈ ਤਾਂ ਸਮਰਥਨ ਉਧਰ ਦੇ ਦਿੱਤਾ ਜਾਵੇਗਾ,
ਜੇ ਮੈਨੂੰ ਮਤਲਬ ਆਸ਼ੀਰਵਾਦ ਦੇਣਗੇ ਤਾਂ ਚੰਗੀ ਗੱਲ ਹੈ ਜੀ।
ਪਰ ਵੈਸੇ ਨਾਰਾਜ਼ਗੀ ਵੀ ਹੈ। ਇਹ ਤਸਵੀਰ ਨੂੰ ਜਦੋਂ ਦੇਖਦੇ ਹੋ ਤੇ ਕੀ ਕਮੀ ਮਹਿਸੂਸ ਹੁੰਦੀ ਹੈ?
ਬਹੁਤ ਕੁਛ ਹੈ ਜੀ, ਸਾਰਾ ਕੁਛ ਹੀ ਆ ਹੈ ਜੀ। ਮੈਂ ਜੇ ਤੁਹਾਨੂੰ ਸਹੀ ਗੱਲ ਦੱਸਾਂ,
ਜੋ ਤੁਹਾਨੂੰ ਛੇ ਸਾਲ ਦੀ ਉਮਰ ਦੇ ਵਿੱਚ ਝਟਕਾ ਲੱਗਾ, ਹਜੇ ਉਸ ਤੋਂ ਉੱਭਰਨ ਦੀ ਕੋਸ਼ਿਸ਼ ਹੀ ਕਰ ਰਹੇ ਸੀ ਕਿ ਫਿਰ ਜੋ ਬਾਰਾਂ ਸਾਲ ਦੇ ਵਿੱਚ ਹੋ ਗਿਆ, ਲੱਗਦਾ ਹੈ ਕਿ ਇੱਕ ਜਿਹੜਾ ਬਚਪਨ ਤੁਸੀਂ ਡਿਜ਼ਰਵ ਕਰਦੇ ਸੀ ਉਹ ਨਹੀਂ ਮਿਲ ਪਾਇਆ।
ਹਾਂਜੀ, ਅਠਾਰਾਂ ਸਾਲ ਸਾਨੂੰ ਹੀ ਪਤਾ ਜੀ ਅਸੀਂ ਕਿਵੇਂ ਕੱਟੇ। ਹਾਂ, ਬਹੁਤ ਔਖਾ ਸੀ।
ਸਕੂਲ ਵਾਲਿਆਂ ਨੇ ਜਵਾਬ ਦਿੱਤਾ ਸੀ?
ਹਾਂ, ਬਹੁਤ ਕੁਛ ਹੋਇਆ ਜੀ, ਬਹੁਤ ਕੁਛ ਹੋਇਆ।
ਤੁਹਾਡੇ ਤੋਂ ਇੱਕ ਕਿੱਸਾ ਸੁਣਨਾ ਚਾਹੁੰਦੀ ਹਾਂ, ਬਾਜ ਵਾਲਾ ਕਿੱਸਾ।
ਬਈ ਨਾ ਇੱਕ ਬਾਜ ਪਹਿਲਾਂ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਤੇ ਬਹੁਤ ਬਹਿੰਦਾ ਸੀ। ਉਹ ਬਾਜ ਨਾ ਮੁੜ ਕੇ ਉੱਥੇ ਲੱਗ ਗਿਆ ਬਹਿਣ ਇੰਦਰਾ ਗਾਂਧੀ ਦੀ ਕੋਠੀ ਤੇ। ਬੇਅੰਤ ਸਿੰਘ, ਸਤਵੰਤ ਸਿੰਘ ਹੋਣਾ ਨੇ, ਸਾਡੇ ਪਾਪਾ ਨੇ ਅਰਦਾਸ ਕੀਤੀ ਸੀ ਉਹਦੇ ਕੋਲੇ ਖੜ ਕੇ, ਬਈ ਜੇ ਤੁਸੀਂ ਸੱਚੀ ਗੁਰੂ ਦੇ ਭੇਜੇ ਹੋਏ ਬਾਜ ਹੋ, ਉਰੇ ਆ ਕੇ ਬਹਿੰਦੇ ਹੋ ਤਾਂ ਸਾਨੂੰ ਬਲ ਬਖਸ਼ੋ।
ਹੂੰ
ਬਸ ਫਿਰ ਇਹਨਾਂ ਨੇ ਉਦੋਂ ਹੀ ਮਨ ਬਣਾ ਲਿਆ ਵੀ ਹੁਣ ਟਾਈਮ ਆ ਗਿਆ ਵੀ ਹੁਣ ਆਪਾਂ ਛੇਤੀ ਤੋਂ ਛੇਤੀ ਬਦਲਾ ਲੈਣਾ। ਉਹ ਕਹਿੰਦਾ ਵੀ ਬੇਅੰਤ ਸਿੰਘ ਕਹਿੰਦਾ ਵੀ ਮੇਰੇ ਤਿੰਨੇ ਨਿਆਣੇ ਕਿਉਂ ਨਾ ਮਰ ਜਾਣ, ਬਈ ਮੈਂ ਇਹਨੂੰ ਇੰਦਰਾ ਗਾਂਧੀ ਨੂੰ ਨਹੀਂ ਹੁਣ ਛੱਡਣਾ। ਬਈ ਨੇ ਮੇਰਾ ਅਕਾਲ ਤਖਤ ਸਾਹਿਬ ਢਾਤਾ, ਬਈ ਮੈਂ ਇਹ ਤੋਂ ਬਦਲਾ ਲੈਣਾ ਹੀ ਲੈਣਾ।
ਇੰਨਾ ਕਦੇ ਮਾਤਾ ਜੀ ਨੇ ਦੱਸਿਆ ਕਿ ਕਦੇ ਡਰ ਨਹੀਂ ਸੀ ਲੱਗਾ ਉਹਨਾਂ ਨੂੰ ਕਿ ਜਿਸ ਥਾਂ ਤੇ ਬੈਠੇ ਹੋਏ ਨੇ ਉੱਥੇ ਬੈਠ ਕੇ ਸਾਰੀ ਪਲੈਨਿੰਗ ਕਰਨੀ ਤੇ ਕੁਝ ਵੀ ਹੋ ਸਕਦਾ ਸੀ?
ਕਿਸੇ ਕਿਸੇ ਬੰਦੇ ਨੂੰ ਹੀ ਪਤਾ ਸੀ। ਸਾਡੇ ਫਾਦਰ ਸਾਹਿਬ ਨੇ ਇੱਕ ਬੰਦੇ ਨੂੰ ਦੱਸਿਆ ਸੀ। ਉਹਨਾਂ ਨੇ ਕਿਸੇ ਨੂੰ ਕਿਹਾ ਵੀ ਆਹ ਚੱਕ ਯਾਰ ਪਾਸਪੋਰਟ, ਅਗਲੇ ਦਿਨ ਤੂੰ ਨਾ ਮੇਰੇ ਨਿਆਣਿਆਂ ਨੂੰ ਅਮਰੀਕਾ ਦੀ ਫਲਾਈਟ ਚੜ੍ਹਾ ਦੇ। ਉਹ ਇੱਕਦਮ ਜਦੋਂ ਇੰਦਰਾ ਗਾਂਧੀ ਦਾ ਮਰਡਰ ਹੋਇਆ, ਸਾਰਿਆਂ ਦੀ ਫੜੋ ਫੜਾਈ ਹੋ ਗਈ ਸ਼ੁਰੂ। ਉਹ ਬੰਦੇ ਨੇ ਗੈਸ ਤੇ ਰੱਖ ਕੇ ਫੂਕਦਾ ਸੀ ਫਿਰ ਸਾਰਾ ਸਮਾਨ।
ਤੁਹਾਡੇ ਪਾਸਪੋਰਟ ਸਾਰੇ ਇਸ ਪਿੰਡ 'ਚ ਤੁਹਾਨੂੰ ਮਿਲਣ ਦੀ ਬਜਾਏ ਤੁਸੀਂ ਕਿਤੇ ਅੱਜ ਦਿੱਲੀ 'ਚ ਜਾਂ ਕਿਤੇ ਬਾਹਰਲੇ ਮੁਲਕ 'ਚ ਅਫਸਰ ਹੁੰਦੇ।
ਹਾਂ, ਮੈਂ ਕਿਹਾ ਮੈਡਮ ਮੈਂ ਡੀਸੀ ਐਸਐਸਪੀ ਕੁਝ ਨਾ ਕੁਝ ਵਧੀਆ ਉਹਦੇ ਤੇ ਹੁੰਦਾ। ਸਾਡੇ ਫਾਦਰ ਸਾਹਿਬ ਬਹੁਤ ਮਤਲਬ ਵਧੀਆ ਉਹਨਾਂ ਦੀ ਲਾਈਫ ਚੱਲਦੀ ਸੀ। ਸਬ ਇੰਸਪੈਕਟਰ ਸੀ, ਮਦਰ ਜੌਬ ਕਰਦੇ ਸੀ। ਕੋਈ ਕੰਮ ਕਰਾਉਣਾ ਹੁੰਦਾ ਸੀ ਸਿੱਧਾ ਇੰਦਰਾ ਗਾਂਧੀ ਤੋਂ ਫੋਨ ਕਰਾਉਂਦੇ ਸੀ, ਪੀਏ ਤੋਂ, ਉਹਦੇ ਤੋਂ। ਉਧਰੋਂ ਮੇਰੇ ਚਾਚੇ ਦਾ ਵਿਆਹ ਰੱਖਿਆ ਹੋਇਆ, ਉਧਰੋਂ ਪੰਜਾਬ 'ਚ ਕਰਫਿਊ ਲੱਗ ਗਿਆ।
ਹੂੰ
ਆਪਣੇ I card ਦਿਖਾ ਕੇ ਕਰਫਿਊ ਦੇ ਵਿੱਚ ਵਿਆਹ ਕੇ ਲਿਆਏ ਸੀ। ਇੱਕ ਤਰੀਕ ਮੇਰੀ ਲੱਕੀ ਡੇਟ ਵੀ ਹੈ,
ਅੱਛਾ, ਤੇ
ਇੱਕ ਤਰੀਕ ਮੇਰਾ ਬਰਥ ਵੀ ਇੱਕ ਦਾ ਹੀ ਹੈ, ਮੇਰਾ ਵਿਆਹ ਵੀ ਇੱਕ ਦਾ ਹੀ ਹੈ, ਫਿਰ ਐਮਪੀ ਵੀ ਇੱਕ ਨੂੰ ਹੀ ਬਣਨਾ, ਦੇਖ ਲਿਆ ਤੁਸੀਂ।
ਇਹ ਜਿਹੜੀ ਤੁਹਾਡੀ ਵੈਸੇ ਤਾਂ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਬੜੀਆਂ ਅਹਿਮ ਨੇ ਤੇ ਜਦੋਂ ਤੱਕ ਕਹਿੰਦੇ ਨਤੀਜੇ ਨਹੀਂ ਆ ਜਾਂਦੇ, ਸਿਆਸੀ ਸਮੀਕਰਨ ਹਰ ਸੀਟ ਤੇ ਬਦਲਦੇ ਰਹਿੰਦੇ ਨੇ, ਪਰ ਪੰਜਾਬ ਦੀ ਇੱਕ ਸੀਟ ਹੈ ਜਿਹਦੇ ਸਿਆਸੀ ਸਮੀਕਰਨ ਪਿਛਲੇ ਦਸ ਦਿਨਾਂ ਤੋਂ ਜਾਂ ਪਿਛਲੇ ਇੱਕ ਹਫ਼ਤੇ ਤੋਂ ਕਹਿ ਲਈਏ ਤਾਂ ਬੜੀ ਤੇਜ਼ੀ ਦੇ ਨਾਲ ਬਦਲੇ ਨੇ, ਉਹ ਹੈ ਫਰੀਦਕੋਟ ਦੀ ਸੀਟ। ਤੇ ਇੱਥੇ ਭਾਈ ਸਰਬਜੀਤ ਸਿੰਘ ਖ਼ਾਲਸਾ ਜੀ ਮੈਦਾਨ ਦੇ ਵਿੱਚ ਨੇ, ਆਜ਼ਾਦ ਉਮੀਦਵਾਰ ਦੇ ਤੌਰ ਤੇ ਨੇ, ਪਰ ਹੁਣ ਜਿਹੜੇ ਇਹ ਸਮੀਕਰਨ ਬਦਲੇ ਨੇ ਉਹਨਾਂ ਨੂੰ ਮੋਹਰੀ ਲਿਆ ਕੇ ਦਿਖਾ ਦਿੱਤਾ ਏ, ਪਰ ਇੱਥੇ ਆਉਣਾ ਸੌਖਾ ਨਹੀਂ ਸੀ ਤੇ ਫਿਲਹਾਲ ਅਜੇ ਵੀ ਕਿਉਂਕਿ ਜਦੋਂ ਤੱਕ ਨਤੀਜੇ ਨਹੀਂ ਆਉਂਦੇ ਕੁਝ ਵੀ ਹੋ ਸਕਦਾ ਹੈ। ਅਸੀਂ ਜਾਣਦੇ ਹਾਂ ਕਿ ਕੈਂਪੇਨ ਕਿਸ ਤਰ੍ਹਾਂ ਦੀ ਚੱਲ ਰਹੀ ਹੈ। ਬਹੁਤ ਬਹੁਤ ਸਵਾਗਤ ਹੈ ਭਾਈ ਸਾਹਿਬ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਇਹ ਕੀ ਕਰ ਦਿੱਤਾ ਤੁਸੀਂ ਪਿਛਲੇ ਦਸ ਦਿਨਾਂ 'ਚ?
ਮਹਾਰਾਜ ਨੇ ਕੀਤਾ ਜੀ, ਅਸੀਂ ਕੌਣ ਹੁੰਦੇ ਆ ਕਰਨ ਵਾਲੇ।
ਤੇ ਵੈਸੇ ਤਾਂ ਜਦੋਂ ਤੋਂ ਤੁਸੀਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ, ਤੁਸੀਂ ਆਪਣੇ ਲੈਵਲ ਤੇ ਤਾਂ ਤੁਸੀਂ ਪ੍ਰਚਾਰ ਕਰ ਹੀ ਰਹੇ ਸੀ, ਇਹ ਫਿਰ ਇੱਕਦਮ ਇਹ ਜਿਹੜੀ ਵੇਵ ਆ ਤੁਹਾਡੇ ਹੱਕ ਦੇ ਵਿੱਚ ਕਿੱਦਾਂ ਬਣ ਗਈ?
ਹਾਂ ਹਾਂਜੀ ਹਾਂਜੀ। ਐਕਚੁਅਲੀ ਜੀ ਅਸੀਂ ਨਾ ਜਿਵੇਂ ਜਿਵੇਂ ਪਿੰਡ ਕਵਰ ਕਰੀ ਗਏ, ਉਵੇਂ ਉਵੇਂ ਲੋਕ ਸਾਡੇ ਨਾਲ ਜੁੜਦੇ ਗਏ।
ਹੂੰ
ਜਿਵੇਂ ਜਿਵੇਂ ਅਸੀਂ ਪਿੰਡਾਂ 'ਚ ਗਏ, ਸਾਨੂੰ ਤਾਂ ਵੈਰੀ ਫਸਟ ਡੇ ਤੋਂ ਹੀ ਉਮੀਦ ਸੀਗੀ ਬਈ ਬਈ ਟੇਬਲ will turn, ਹੈ ਨਾ, ਬਈ ਘੁੰਮ ਜੂਗਾ ਸਾਰਾ ਕੰਮ।
ਹੂੰ
ਤੇ ਮਹਾਰਾਜ ਨੇ ਕਲਾ ਵੀ ਵਰਤਾਈ ਹੈ ਤੇ ਅੱਜ ਦੇਖ ਲਓ ਫਿਰ ਕਿੱਥੇ ਹੈ ਜੀ।
ਜਦੋਂ ਪਹਿਲੇ ਦਿਨ ਨਿਕਲੇ ਸੀ ਕਿੰਨੇ ਜਾਣੇ ਸੀ ਤੇ ਫਿਰ ਇਹ ਕਾਫਲਾ ਜਿਹੜਾ ਅੱਜ ਬਣ ਗਿਆ ਏ ਉਹ ਕਿੱਦਾਂ ਬਣਿਆ?
ਅਸੀਂ ਦੋ ਜਣੇ ਸੀ ਜੀ ਜਦੋਂ ਪਹਿਲੇ ਦਿਨ ਨਿਕਲੇ ਆ, ਮੈਂ ਤੇ ਗੁਰਸੇਵਕ ਸਿੰਘ ਜਵਾਹਰਕੇ।
ਹੂੰ
ਦੋ ਸਾਡੇ ਕੋਲੇ ਗੱਡੀਆਂ ਸੀ, ਇੱਕ ਗੱਡੀ ਡਰਾਈਵਰ ਚਲਾਉਂਦਾ ਸੀ ਤੇ ਮੈਂ ਔਰ ਗੁਰਸੇਵਕ ਇੱਕ ਗੱਡੀ 'ਚ ਹੁੰਦੇ ਸੀ।
ਹੂੰ ਹੂੰ ਹੂੰ
ਬਸ ਅਸੀਂ ਦੇਖ ਲਓ ਜੀ, ਪਹਿਲਾ ਪ੍ਰੋਗਰਾਮ ਪਹਿਲਾ ਪ੍ਰੋਗਰਾਮ ਹਲਕੇ ਦਾ ਸੀ, ਗੂੜੀ ਸੰਗਰ ਕੀਤਾ ਸੀ। ਉੱਥੋਂ ਮੁੰਡੇ ਦੀ ਕਾਲ ਆਈ ਜੀ, ਬਾਈ ਜੀ ਤੁਹਾਡਾ ਪ੍ਰੋਗਰਾਮ ਕਰਾਉਣਾ। ਮੈਂ ਕਿਹਾ ਜੀ ਆ ਗਏ ਅਸੀਂ, ਕਰਾਓ ਤੁਸੀਂ।
ਹੂੰ
ਪਹਿਲਾ ਪ੍ਰੋਗਰਾਮ ਅਸੀਂ ਉੱਥੇ ਕੀਤਾ। ਮੁੜ ਕੇ ਫਿਰ ਉਹਨਾਂ ਨੇ ਕਿਹਾ, ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਲੇ ਦੁਆਲੇ ਪਿੰਡਾਂ ਦੇ ਪ੍ਰੋਗਰਾਮ ਰਖਾਓ। ਫਿਰ ਉਹਨਾਂ ਨੇ ਪਿੰਡਾਂ ਦੇ ਰਖਾਏ।
ਹੂੰ
ਬਸ ਫਿਰ ਮਹਾਰਾਜ ਨੇ ਐਸੀ ਕਲਾ ਵਰਤਾਈ, ਬਸ ਤੁਸੀਂ ਕਹਿਣੇ ਛੱਡ ਦਿਓ ਜੀ।
ਇਹ ਤਸਵੀਰ ਨੂੰ ਜਦੋਂ ਦੇਖਦੇ ਹੋ ਤੇ ਕੀ ਕਮੀ ਮਹਿਸੂਸ ਹੁੰਦੀ ਹੈ?
ਬਹੁਤ ਕੁਛ ਹੈ ਜੀ, ਸਾਰਾ ਕੁਛ ਹੀ ਆ ਹੈ ਜੀ। ਮੈਂ ਜੇ ਤੁਹਾਨੂੰ ਸਹੀ ਗੱਲ ਦੱਸਾਂ, ਹਾਂ, ਕਮੀ ਵੀ ਫਾਦਰ ਸਾਹਿਬ ਦੀ ਬਹੁਤ ਮਹਿਸੂਸ ਹੁੰਦੀ ਹੈ ਤੇ ਹੈ ਵੀ ਸਾਰਾ ਕੁਛ ਇਹੀ ਹੈ ਜੀ।
ਹੂੰ ਇੱਕ ਜੋ ਤੁਹਾਨੂੰ ਛੇ ਸਾਲ ਦੀ ਉਮਰ ਦੇ ਵਿੱਚ ਝਟਕਾ ਲੱਗਾ, ਹਜੇ ਉਸ ਤੋਂ ਉੱਭਰਨ ਦੀ ਕੋਸ਼ਿਸ਼ ਹੀ ਕਰ ਰਹੇ ਸੀ ਕਿ ਫਿਰ ਜੋ ਬਾਰਾਂ ਸਾਲ ਦੇ ਵਿੱਚ ਹੋ ਗਿਆ, ਲੱਗਦਾ ਹੈ ਕਿ ਇੱਕ ਜਿਹੜਾ ਬਚਪਨ ਤੁਸੀਂ ਡਿਜ਼ਰਵ ਕਰਦੇ ਸੀ ਉਹ ਨਹੀਂ ਮਿਲ ਪਾਇਆ?
ਹਾਂਜੀ, ਓਬਵੀਅਸ ਹੈ ਜੀ, ਉਹ ਤਾਂ ਹੁੰਦਾ ਹੀ ਹੈ। ਹਾਂ, ਮਤਲਬ ਉਹ ਤਾਂ ਹੈ ਹੀ ਹੈ ਨਾ ਜੀ, ਬੱਚੇ ਦਾ ਇਕੱਲਾ ਰਹਿਣਾ ਬਹੁਤ ਔਖਾ ਹੋ ਜਾਂਦਾ।
ਹੂੰ
ਅਸੀਂ ਅਠਾਰਾਂ ਸਾਲ ਸਾਨੂੰ ਹੀ ਪਤਾ ਜੀ ਅਸੀਂ ਕਿਵੇਂ ਕੱਟੇ ਹਾਂ। ਹਾਂ, ਬਹੁਤ ਔਖਾ ਸੀ।
ਸਕੂਲ ਵਾਲਿਆਂ ਨੇ ਜਵਾਬ ਦਿੱਤਾ ਸੀ?
ਹਾਂ, ਬਹੁਤ ਕੁਝ ਹੋਇਆ ਜੀ, ਬਹੁਤ ਕੁਝ ਹੋਇਆ। ਹਾਂ,
ਫਿਲਹਾਲ ਹੁਣ ਅੱਜ ਜਿਹੜੇ ਮੋੜ ਤੇ ਖੜੇ ਹੋ ਤੁਸੀਂ, ਡਿਸਾਈਡ ਕੀਤਾ ਸੀ ਕਿ ਇਸ ਕਨਸਟੀਟੂਐਂਸੀ ਤੋਂ ਵੀ ਤੁਸੀਂ ਕੰਟੈਸਟ ਕਰਨਾ ਹੈ? ਕਿਉਂਕਿ ਪਹਿਲਾਂ ਕੀ ਕਾਰਨ ਮੰਨਦੇ ਹੋ ਕਿ ਲੋਕਾਂ ਨੇ ਸਾਥ ਦਿੱਤਾ ਵੀ ਪਰ ਉਹ ਪੂਰਾ ਸਿਰੇ ਚੜ੍ਹ ਨਹੀਂ ਪਾਇਆ?
ਮੈਨੂੰ ਜੀ ਹੁਣ ਵੀ ਲੋਕੀ ਇੱਕੋ ਹੀ ਗੱਲ ਕਹਿੰਦੇ ਆ ਤੇ ਖੁੱਲ੍ਹ ਕੇ ਕਹਿੰਦੇ ਆ। ਤੁਹਾਨੂੰ ਪਤਾ ਵੀ ਜਿਹੜਾ ਬੰਦਾ ਸੱਚੇ ਮਨੋਂ ਨਾਲ ਤੁਰਦਾ ਹੈ ਨਾ, ਉਹ ਗੱਲ ਵੀ ਸੱਚੀ ਕਰ ਦਿੰਦਾ ਹੈ।
ਹੂੰ ਹੂੰ
ਉਹ ਕਹਿੰਦੇ ਬਾਈ ਜੀ, ਜੇ ਤੁਸੀਂ ਕਿਸੇ ਵੀ ਪਾਰਟੀ ਵੱਲੋਂ ਆਉਂਦੇ, ਕਿਸੇ ਵੀ ਪਾਰਟੀ ਵੱਲੋਂ ਤੁਸੀਂ ਨਹੀਂ ਜਿੱਤਦੇ ਸੀ, ਅਸੀਂ ਤੁਹਾਡੇ ਨਾਲ ਨਹੀਂ ਤੁਰਨਾ ਸੀ।
ਹੂੰ
ਬਈ ਤੁਸੀਂ ਨਾਮ ਹੀ ਉਹੋ ਜਿਹਾ ਇੱਕ ਸਿੰਗਲ ਆਪਣੇ ਨਾਲ ਜੋੜ ਕੇ ਲੈ ਕੇ ਆਏ ਹੋ ਜੀਤੋਂ ਅਸੀਂ ਪਿੱਠ ਨਹੀਂ ਦਿਖਾ ਸਕਦੇ। ਸ਼ਹੀਦ ਬੇਅੰਤ ਸਿੰਘ ਦਾ ਤੁਸੀਂ ਇਕੱਲੇ ਉਹਨਾਂ ਦੇ ਨਾਮ ਤੇ ਚੋਣ ਲੜ ਰਹੇ ਹੋ, ਬਈ ਹੁਣ ਸਾਨੂੰ ਸਾਥ ਦੇਣਾ ਪੈਣਾ ਤੁਹਾਡਾ। ਜੇ ਕਿਸੇ ਪਾਰਟੀ ਦਾ ਨਾਮ ਜੁੜਿਆ ਹੁੰਦਾ ਫਿਰ ਅਸੀਂ ਕੁਛ ਨਾ ਕੁਛ ਮਨ ਸਮਝਾ ਲੈਂਦੇ ਯਾਰ ਵੀ ਇਹ ਪਾਰਟੀ ਵੱਲੋਂ ਹੈ, ਐਵੇਂ ਹੈ, ਹਨਾ, ਬਈ ਆਪਾਂ ਨਹੀਂ ਉਹ ਕਰਨਾ।
ਹੂੰ
ਪਰ ਕਹਿੰਦੇ ਵੀ ਤੁਸੀਂ ਨਾਮ ਹੀ ਐਸਾ ਨਾਲ ਜੋੜ ਲਿਆ ਵੀ ਇਕੱਲਿਆਂ ਦਾ, ਬਸ ਇਕੱਲੇ ਆਪਣੇ ਫਾਦਰ ਸਾਹਿਬ ਦੇ ਨਾਮ ਤੇ ਚੋਣ ਲੜ ਰਹੇ ਹੋ, ਬਈ ਉਹ ਬਹੁਤ ਬਹੁਤ ਵੱਡੀ ਗੱਲ ਹੈ, ਅਸੀਂ ਨਹੀਂ ਹੁਣ ਤੁਹਾਡੇ ਤੋਂ ਮੁੱਕਰ ਨਹੀਂ ਹੋ ਸਕਦੇ।
ਵੱਡੀ ਗੱਲ ਹੈ। ਤੁਹਾਨੂੰ ਤਾਂ ਚੋਣ ਨਿਸ਼ਾਨ ਵੀ ਗੰਨਾ ਕਿਸਾਨ ਮਿਲ ਗਿਆ।
ਹਾਂਜੀ, ਗੰਨਾ ਕਿਸਾਨ ਜੀ, ਇਹ ਮਹਾਰਾਜ ਹੀ ਕਰਦਾ ਜੀ।
ਤੇ ਹੁਣ ਹੂੰ ਤੇ ਉਦਾਂ ਜਦੋਂ ਅਸੀਂ ਦੇਖਦੇ ਹਾਂ ਪਿੱਛੇ ਮੁੜ ਕੇ, ਤੇ ਵੈਸੇ ਤੁਹਾਨੂੰ ਲੱਗਦਾ ਕਿ ਬਚਪਨ ਤੋਂ ਹੀ ਜਾਂ ਜਦੋਂ ਤੁਸੀਂ ਆਪਣੀ ਜਵਾਨੀ ਦੇ ਵਿੱਚ ਤੁਸੀਂ ਸੋਚ ਲਿਆ ਸੀ ਕਿ ਇਸ ਰਸਤੇ ਤੋਂ ਤੁਸੀਂ ਜਾਣਾ ਹੈ, ਇਲੈਕਸ਼ਨਾਂ ਵਾਲੇ ਪਾਸੇ ਪੈਣਾ ਹੈ?
ਹਾਂ ਹਾਂਜੀ, ਅਸੀਂ ਆਪਣੇ ਮਦਰ ਨੂੰ ਦੇਖਦੇ ਹੁੰਦੇ ਸੀ ਨਾ, ਬਹੁਤ ਕੁਝ ਅਸੀਂ ਦੇਖਿਆ ਵੀ ਆ, ਗੁੱਡ ਟਾਈਮ ਵੀ ਦੇਖਿਆ, ਬੈਡ ਟਾਈਮ ਵੀ ਦੇਖਿਆ।
ਹੂੰ
ਤੇ ਹਾਂ, ਇਹ ਤਾਂ ਸੀਗਾ ਹੀ ਵੀ ਪੋਲੀਟੀਕਲ ਲਾਈਨ ਤਾਂ ਫੜਨੀ ਫੜੀ ਹੋਈ ਹੋਈ ਸੀ, ਬਸ ਸਕਸੈਸ ਨਹੀਂ ਸੀ ਉਹ ਮਿਲ ਰਿਹਾ।
ਹੂੰ ਤੇ ਇਸ ਵਾਰ ਲੱਗਦਾ ਕਿ ਲੋਕ ਇਤਿਹਾਸ ਬਦਲ ਦੇਣਗੇ?
ਬਦਲਤਾ ਜੀ ਲੋਕਾਂ ਨੇ, ਮੈਂ ਨਹੀਂ ਜੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇੰਨਾ ਪਿਆਰ, ਇੰਨਾ ਪਿਆਰ ਲੋਕਾਂ ਦਾ ਜੀ। ਬਈ ਜੇ ਮੈਂ thanks word use ਕਰਦਾ ਹੈ ਤਾਂ ਉਹ ਉਹਨਾਂ ਦੇ ਸਾਹਮਣੇ ਬੌਨਾ ਵੀ ਨਹੀਂ ਹੈ, ਹੈ ਹੀ ਨਹੀਂ।
ਹੂੰ
ਇੰਨਾ ਪਿਆਰ ਹੈ ਸੰਗਤ ਦਾ, ਤੁਸੀਂ ਇਹ ਦੇਖ ਲਓ।
ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਕੋਈ ਅਪਰੋਚ ਕੀਤੀ ਗਈ ਜਾਂ ਕਾਰਨ ਕੀ ਸੀ ਤੁਹਾਡਾ ਉਹਨਾਂ ਦੇ ਨਾਲ ਨਾ ਜਾਣ ਦਾ?
ਮੈਂ ਜੀ ਐਕਚੁਅਲੀ ਨਾ, ਜਿਹੜੀ ਸਹੀ ਗੱਲ ਹੈ ਮੈਡਮ, ਮੈਂ ਕਦੀ ਵੀ ਸਿਮਰਨਜੀਤ ਸਿੰਘ ਮਾਨ ਤੋਂ ਟਿਕਟ ਨਹੀਂ ਮੰਗੀ।
ਪਹਿਲਾਂ ਵੀ ਨਹੀਂ?
ਨਹੀਂ, ਕਦੀ ਵੀ ਨਹੀਂ। ਮੈਂ ਕਦੀ ਵੀ ਨਹੀਂ ਕਿਹਾ ਵੀ ਮੈਨੂੰ ਇਲੈਕਸ਼ਨ ਲੜਾਓ।
ਹੂੰ
ਇਹ ਤਾਂ ਉਹ ਆਉਂਦੇ ਸੀ ਤਾਂ ਮੈਂ ਲੜ ਲੈਂਦਾ ਸੀ। ਸਗੋਂ ਮੈਂ ਦੋ ਹਜ਼ਾਰ ਨੌ ਦੇ ਵਿੱਚ ਮਨਾ ਕੀਤਾ ਵੀ ਮੈਂ ਨਹੀਂ ਲੜਨੀ ਹੁਣ ਇਲੈਕਸ਼ਨ।
ਹੂੰ
ਹਾਂ,
ਇਸ ਵਾਰ ਉਹਨਾਂ ਵੱਲੋਂ ਪਹੁੰਚ ਕੀਤੀ ਗਈ?
ਨਹੀਂ ਜੀ, ਨਾ ਉਹ ਆਏ ਨਾ ਮੈਂ ਗਿਆ।
ਹੂੰ ਤੇ ਹੁਣ ਜਿਸ ਤਰੀਕੇ ਦੇ ਨਾਲ ਤੁਹਾਡੀ ਵੇਵ ਚੱਲ ਰਹੀ ਹੈ, ਅਸੀਂ ਸੰਗਰੂਰ ਜਦੋਂ ਕੱਲ ਪਰਸੋਂ ਗੇੜਾ ਮਾਰ ਰਹੇ ਸੀ ਤੇ ਉਹ ਇਦਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਲੱਗ ਰਿਹਾ ਸੀ ਕਿ ਉਹ ਸਰਬਜੀਤ ਸਿੰਘ ਖ਼ਾਲਸਾ ਨੂੰ ਆਪਣਾ ਹੀ ਕੈਂਡੀਡੇਟ ਕੰਸੀਡਰ ਕਰ ਰਹੇ ਨੇ, ਤੇ ਇਦਾਂ ਹੁੰਦਾ ਕਿ ਜੇ ਜਿੱਤ ਹਾਸਲ ਹੁੰਦੀ ਹੈ ਤਾਂ ਸਮਰਥਨ ਉਧਰ ਦੇ ਦਿੱਤਾ ਜਾਵੇਗਾ?
ਨਹੀਂ, ਕੌਣ ਕੰਸੀਡਰ ਕਰ ਰਿਹਾ ਸੀ?
ਸਿਮਰਨਜੀਤ ਸਿੰਘ ਮਾਨ ਹੋਣਾ ਦੀ ਪਾਰਟੀ।
ਕੀ ਕਹਿੰਦੇ ਸੀ?
ਕਿ ਸਰਬਜੀਤ ਸਿੰਘ ਖ਼ਾਲਸਾ ਜੀ ਵੀ ਜਿੱਤ ਰਹੇ ਨੇ, ਉਹ ਵੀ ਆਪਣੇ ਹੀ ਬੰਦੇ ਨੇ।
ਠੀਕ ਹੈ ਜੀ, ਬਹੁਤ ਚੰਗੀ ਗੱਲ ਹੈ, ਵੱਡੇ ਹੈ ਸਾਡੇ ਤੋਂ, ਉਮਰ ਦਾ ਬਹੁਤ ਤਜਰਬਾ ਉਹਨਾਂ ਨੂੰ।
ਹੂੰ
ਜੇ ਆਪਣੇ ਜੇ ਮੈਨੂੰ ਮਤਲਬ ਆਸ਼ੀਰਵਾਦ ਦੇਣਗੇ ਤਾਂ ਚੰਗੀ ਗੱਲ ਹੈ ਜੀ।
ਪਰ ਵੈਸੇ ਨਾਰਾਜ਼ਗੀ ਵੀ ਹੈ?
ਨਾਰਾਜ਼ਗੀ ਤਾਂ ਮੇਰੀਆਂ ਜੀ ਵੈਸੇ ਕਈ ਗੱਲਾਂ ਤੋਂ ਹੈ, ਕੋਈ ਪੋਲੀਟੀਕਲ ਗੱਲ ਤੇ ਨਾਰਾਜ਼ਗੀ ਨਹੀਂ ਹੈ ਮੇਰੀ।
ਹੂੰ
ਵੈਸੇ ਥੋੜੀ ਛੋਟੀਆਂ ਮੋਟੀਆਂ ਗੱਲਾਂ ਤੋਂ ਜ਼ਰੂਰ ਹੈ, ਵੈਸੇ ਕੋਈ ਨਾਰਾਜ਼ਗੀ ਨਹੀਂ ਹੈ। ਐਵੇਂ ਤੁਹਾਨੂੰ ਕਹਾਂ ਮੈਂ ਬਈ ਜੀ ਵੀ ਮੈਨੂੰ ਟਿਕਟ ਨਹੀਂ ਦਿੱਤੀ ਜਾਂ ਮੈਨੂੰ ਇਹ ਨਹੀਂ, ਉਹੋ ਜਿਹੀ ਕੋਈ ਨਾਰਾਜ਼ਗੀ ਨਹੀਂ ਹੈ ਮੈਡਮ।
ਨਾਰਾਜ਼ਗੀ ਹੈ ਕਿ ਔਖੇ ਵੇਲੇ ਦੇ ਵਿੱਚ ਨਹੀਂ ਕੋਈ ਖੜਿਆ।
ਹਾਂ ਬਈ ਨਹੀਂ ਖੜੇ ਜੀ, ਮੇਰੇ ਨਾਲ ਨਹੀਂ ਖੜੇ, ਹਾਂ ਬਸ ਆਹ ਨਾਰਾਜ਼ਗੀ ਹੈ।
ਤੇ ਅੱਜ ਚਾਰ ਦਹਾਕੇ ਚਾਲੀ ਸਾਲ ਪੂਰੇ ਹੋ ਜਾਣੇ ਨੇ ਚੁਰਾਸੀ ਦੇ ਵਿੱਚ ਜੋ ਕਾਂਡ ਵਾਪਰਿਆ ਸੀ, ਇਹਨੂੰ ਤੁਸੀਂ ਸਬੱਬ ਮੰਨਦੇ ਹੋ ਕਿ ਜੂਨ ਦੇ ਵਿੱਚ ਇਲੈਕਸ਼ਨਸ ਦਾ ਆਉਣਾ ਤੇ ਜੂਨ ਦੇ ਵਿੱਚ?
ਹਾਂ ਦੇਖ ਲਓ ਜੀ, ਮਹਾਰਾਜ ਨੇ ਕਿਵੇਂ ਕਲਾ ਵਰਤਾਈ ਹੈ, ਸਮਝ ਨਹੀਂ ਆਉਂਦਾ ਜੀ। ਇੱਕ ਤਰੀਕ ਮੇਰੀ ਲੱਕੀ ਡੇਟ ਵੀ ਹੈ,
ਅੱਛਾ, ਤੇ
ਇੱਕ ਤਰੀਕ ਮੇਰਾ ਬਰਥ ਵੀ ਇੱਕ ਦਾ ਹੀ ਹੈ, ਮੇਰਾ ਵਿਆਹ ਵੀ ਇੱਕ ਦਾ ਹੀ ਹੈ, ਫਿਰ ਐਮਪੀ ਵੀ ਇੱਕ ਨੂੰ ਹੀ ਬਣਨਾ, ਦੇਖ ਲਿਓ ਤੁਸੀਂ।
ਇਹ ਜਿਹੜੀ ਤੁਹਾਡੇ ਚਿਹਰੇ ਦੀ ਖੁਸ਼ੀ ਹੈ ਉਹ ਮੈਨੂੰ ਲੱਗਦਾ ਹੈ ਕਿ ਕਾਫੀ ਹੈ ਦੱਸਣ ਵਾਸਤੇ ਕਿ ਇਸ ਵਾਰ ਜਿਹੜਾ ਹੁੰਗਾਰਾ ਮਿਲ ਰਿਹਾ ਹੈ ਉਹ ਪੋਜ਼ਿਟਿਵ ਹੈ।
ਹਾਂਜੀ ਹਾਂ, ਬਹੁਤ ਬਹੁਤ ਜ਼ਿਆਦਾ ਮੈਡਮ, ਮਤਲਬ ਅਨਐਕਸਪੈਕਟਡ ਕੰਮ ਹੋ ਗਿਆ ਜੀ।
ਅੱਛਾ, ਵੈਸੇ ਮੈਂ
ਇੱਕ ਤਾਂ ਨਾ ਬੰਦਾ ਕਹਿ ਦਿੰਦਾ ਹੈ ਜੀ ਜੀ ਫਾਈਟ ਹੈ, ਪਤਾ ਨਹੀਂ ਕੌਣ ਜਿੱਤੂਗਾ। ਉਰੇ ਤਾਂ ਸਾਫ਼ ਹੀ ਹੋ ਗਿਆ। ਮੈਨੂੰ ਇਹ ਲੱਗਦਾ ਵੀ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ, ਤੁਸੀਂ ਦੇਖ ਲਿਓ ਸਾਰਿਆਂ ਦੀਆਂ ਹੀ।
ਕਹਿੰਦੇ ਇਸ ਵਾਰ ਇਹ ਗੱਲ ਚੱਲ ਰਹੀ ਸੀ ਕਿ ਫਰੀਦਕੋਟ ਦੇ ਵਿੱਚ ਤਾਂ ਅਖਾੜੇ ਲੱਗਿਆ ਕਰਨਗੇ।
ਲੋ ਖਾੜੇ ਕੀ ਕਰਨੇ ਜੀ, ਆਪਾਂ ਆਪਣੀ ਸਿੱਖੀ ਦੀ ਗੱਲ ਕਰੋ, ਖਾੜੇ ਖੂੜਿਆਂ 'ਚ ਕੀ ਰੱਖਿਆ ਜੀ, ਆਪਣੇ ਗੁਰੂ ਦੇ ਸਿੱਖ ਬਣੋ ਤੇ ਇਹਨਾਂ ਤੋਂ ਆਪਾਂ ਕੀ ਕਰਾਉਣਾ ਜੀ, ਉਹਨਾਂ ਦਾ ਆਪਣਾ ਪ੍ਰੋਫੈਸ਼ਨ ਹੈ। ਤੇ ਹਲੇ ਸਾਡੀ ਕੌਮ ਦਾ ਬਹੁਤ ਮਾੜਾ ਸਮਾਂ ਚੱਲਦਾ ਪਿਆ ਹੈ, ਆਪਾਂ ਇਹਨਾਂ ਖਾੜੇ ਖੂੜਿਆਂ ਤੋਂ ਆਪਾਂ ਕੀ ਕਰਾਉਣਾ ਜੀ, ਆਪਾਂ ਆਪਣੀ ਕੌਮ ਦੀ ਗੱਲ ਕਰੀਏ, ਸਿੰਘ ਸਜੀਏ, ਕੇਸ ਦਾੜੀ ਪ੍ਰਕਾਸ਼ ਕਰੀਏ ਤੇ ਗੁਰੂ ਦੇ ਲੜ ਲੱਗੀਏ, ਨਸ਼ੇ ਤੇ ਅੱਕੀਏ।
ਮੈਂ ਅੱਗੇ ਕੋਈ ਸਿਆਸੀ ਗੱਲ ਤੇ ਫਰੀਦਕੋਟ ਦੀ ਗੱਲ ਕਰਾਂ, ਮੈਂ ਤੁਹਾਡੇ ਤੋਂ ਇੱਕ ਕਿੱਸਾ ਸੁਣਨਾ ਚਾਹੁੰਦੀ ਹਾਂ, ਬਾਜ ਵਾਲਾ ਕਿੱਸਾ।
ਮੈਡਮ ਉਹ ਨਾ ਇਹ ਬਾਜ ਵਾਲਾ ਕਿੱਸਾ ਨਾ ਟਰੂ ਹੈ, ਮੇਰੇ ਕੋਲ ਕਮੈਂਟ ਦੇ ਵਿੱਚ ਬੰਦੇ ਨੇ ਮੈਨੂੰ ਅਖਬਾਰ ਦੀ ਕਟਿੰਗ ਵੀ ਭੇਜੀ ਹੈ।
ਹੂੰ ਅੱਛਾ, ਮੈਂ ਚਾਹੂੰਗੀ ਤੁਸੀਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਹਾਂ, ਉਹ ਨਾ ਬਾਜ ਦਾ ਕਿੱਸਾ ਐਵੇਂ ਹੋਇਆ ਸੀ ਬਈ ਨਾ ਇੱਕ ਬਾਜ ਪਹਿਲਾਂ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਤੇ ਬਹੁਤ ਬਹਿੰਦਾ ਸੀ ਆ ਕੇ ਡੇਲੀ।
ਹੂੰ
ਮੈਡਮ ਤੁਸੀਂ ਲਿਟਰਲੀ ਯਾਦ ਨੋਟ ਕਰ ਲਿਓ, ਬਈ ਮੇਰੇ ਮੈਨੂੰ ਅੱਜ ਤੱਕ ਉਹ ਦਿਨ ਯਾਦ ਹੈ ਜਦੋਂ ਟੀਵੀ ਤੇ ਦਿਖਾਇਆ ਸੀ, ਮੈਂ ਆਪਣੇ ਨਾਨਕਿਆਂ ਸੀ।
ਹੂੰ।
ਤੇ ਉਹ ਜਦੋਂ ਟੀਵੀ ਤੇ ਦਿਖਾਇਆ ਤੇ ਸਗੋਂ ਸਾਡੇ ਘਰੇ ਤਿਆਰੀਆਂ ਹੋਣ ਲੱਗ ਗਈਆਂ ਨਾਨਕਿਆਂ ਵੀ ਚਲੋ ਚਲੋ ਬੰਗਲਾ ਸਾਹਿਬ ਚੱਲੀਏ, ਤਾਂ ਰੋਜ਼ ਆ ਕੇ ਬਹਿੰਦਾ, ਇਹ ਤਾਂ ਬਹੁਤ ਦੇਰ ਬੈਠੂਗਾ, ਬਈ ਆਪਾਂ ਦਰਸ਼ਨ ਕਰਕੇ ਆਉਂਦੇ, ਨਿਸ਼ਾਨ ਸਾਹਿਬ ਤੇ ਬਹਿੰਦਾ ਸੀ।
ਹੂੰ। ਹੂੰ।
ਉਹ ਬਾਜ ਨਾ ਮੁੜ ਕੇ ਉੱਥੇ ਲੱਗ ਗਿਆ ਬਹਿਣ ਇੰਦਰਾ ਗਾਂਧੀ ਦੀ ਕੋਠੀ ਤੇ।
ਅੱਛਾ।
ਤੇ ਉਹ ਕੋਠੀ ਤੇ ਬਹਿਣ ਲੱਗ ਗਿਆ ਤਾਂ ਇਹਨਾਂ ਨੇ ਨਾ ਖੜ ਕੇ ਬੇਅੰਤ ਸਿੰਘ ਸਤਵੰਤ ਸਿੰਘ ਹੋਣਾ ਨੇ, ਸਾਡੇ ਪਾਪਾ ਨੇ ਅਰਦਾਸ ਕੀਤੀ ਸੀ ਉਹਦੇ ਕੋਲੇ ਖੜ ਕੇ, ਅੱਗੇ ਖੜ ਕੇ, ਬਈ ਜੇ ਤੁਸੀਂ ਸੱਚੀ ਗੁਰੂ ਦੇ ਭੇਜੇ ਹੋਏ ਬਾਜ ਹੋ, ਉਰੇ ਆ ਕੇ ਬਹਿੰਦੇ ਹੋ ਤਾਂ ਸਾਨੂੰ ਬਲ ਬਖਸ਼ੋ। ਬਈ ਐਕਚੁਅਲੀ ਨਾ ਮੈਡਮ, ਜਿਹੜੇ ਸਾਡੇ ਫਾਦਰ ਸਾਹਿਬ ਸੀ ਨਾ, ਇਹ ਕੋਈ ਐਵੇਂ ਨਹੀਂ ਹੋਇਆ ਬਈ ਜੇ ਤੁਸੀਂ ਕਹੋ ਵੀ ਕੱਲਾ ਅਟੈਕ ਹੋਇਆ ਤਾਂ ਹੀ ਇਹਨਾਂ ਨੂੰ ਸਿੱਖੀ ਦਾ ਪਿਆਰ ਜਾਗਿਆ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਗੁਰੂ ਦੀ ਸਿੱਖੀ ਸ਼ੁਰੂ ਤੋਂ ਹੀ ਬਹੁਤ ਸੀ।
ਹੂੰ।
ਇਹਨਾਂ ਨੇ ਉਹ ਬਾਜ ਦੇ ਕੋਲ ਅੱਗੇ ਖੜ ਕੇ ਨਾ ਅਰਦਾਸ ਕੀਤੀ ਬਈ ਜੇ ਤੁਸੀਂ ਸੱਚੀ ਗੁਰੂ ਦੇ ਭੇਜੇ ਹੋਏ ਬਾਜ ਹੋ ਤਾਂ ਪਤਾ ਨਹੀਂ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਆ ਜਾਓ ਜਾਂ ਐਵੇਂ ਦੀ ਕੋਈ ਗੱਲ ਹੋਈ ਸੀ, ਬਾਜ ਦਾ ਇਨਸੀਡੈਂਟ ਵੀ ਉਹ ਕੋਲ ਆ ਗਿਆ ਸੀ।
ਹੂੰ। ਅੱਛਾ।
ਇਹਨਾਂ ਦੇ। ਬਸ ਫਿਰ ਇਹਨਾਂ ਨੇ ਉਦੋਂ ਹੀ ਮਨ ਬਣਾ ਲਿਆ ਵੀ ਹੁਣ ਟਾਈਮ ਆ ਗਿਆ ਵੀ ਹੁਣ ਆਪਾਂ ਛੇਤੀ ਤੋਂ ਛੇਤੀ ਬਦਲਾ ਲੈਣਾ ਹੈ।
ਮਤਲਬ
ਮੈਡਮ, ਮੈਂ ਨਾ ਕਈ ਵਾਰੀ ਬਹੁਤ ਕੁਝ ਸੋਚਦਾ ਹੁੰਦਾ, ਦੇਖੋ ਮੇਰੇ ਵੀ ਬੱਚੇ ਐ, ਮੈਂ ਸੋਚਦਾ ਹੁੰਦਾ ਵੀ ਬੰਦਾ ਸਾਰਾ ਕੁਝ ਛੱਡ ਦਿੰਦਾ ਹੈ, ਆਪਣੇ ਬੱਚੇ ਨਹੀਂ ਛੱਡ ਸਕਦਾ।
ਹੂੰ।
ਤੇ ਮੈਂ ਧੰਨ ਜਿਗਰਾ ਮੰਨਦਾ ਵੀ ਜਿਹਨੇ ਮੈਨੂੰ ਨਾ, ਤੁਸੀਂ ਸਰਵਣ ਭਾਜੀ ਦੀ ਇੱਕ ਇੰਟਰਵਿਊ ਸੀ, ਉਹਦੇ ਵਿੱਚ ਉਹਨਾਂ ਨੇ ਗੱਲ ਕਹੀ ਸੀ ਬਈ ਜਦੋਂ ਸਤਵੰਤ ਸਿੰਘ ਆਖਰੀ ਵਾਰੀ ਪਿੰਡ ਆਇਆ ਨਾ, ਤੇ ਸਤਵੰਤ ਸਿੰਘ ਦਾ ਉੱਥੇ ਇੱਕ ਫੌਜੀ ਨਾਲ ਪਿਆਰ ਸੀ, ਉਹਨਾਂ ਦੇ ਉੱਥੇ ਬਾਹਰ ਗਲੀ 'ਚ ਘੁੰਮਦੇ ਹੋਏ ਉਹ ਮਿਲ ਗਿਆ ਵੀਹ 'ਚ।
ਹੂੰ। ਹੂੰ। ਹੂੰ।
ਤੇ ਉਹਨੇ ਕਿਹਾ ਵੀ ਕੀ ਗੱਲ ਤੇਰੀ ਉਹਦੇ ਨਾਲ ਡਿਊਟੀ ਹੈ ਇੰਦਰਾ ਗਾਂਧੀ ਨਾਲ, ਵੀ ਕੀ ਚੱਲਦਾ, ਕੁਝ ਬਣੂ ਆਪਣਾ ਨਹੀਂ ਬਣਦਾ। ਉਹਨਾਂ ਨੇ ਉਹ ਫੌਜੀ ਨੂੰ ਜਵਾਬ ਦਿੱਤਾ ਸੀ ਵੀ ਮੇਰੇ ਨਾਲ ਨਾ ਬੇਅੰਤ ਸਿੰਘ ਨਾਮ ਦਾ ਬੰਦਾ ਹੈ, ਬਈ ਉਹ ਕਹਿੰਦਾ ਵੀ ਮੇਰੇ ਤਿੰਨੇ ਨਿਆਣੇ ਕਿਉਂ ਨਾ ਮਰ ਜਾਣ। ਵਰਡਿੰਗ ਦੇਖਿਓ ਸਤਵੰਤ ਸਿੰਘ ਦੀ ਕਹੀ ਹੋਈ। ਉਹ ਕਹਿੰਦਾ ਵੀ ਬੇਅੰਤ ਸਿੰਘ ਕਹਿੰਦਾ ਵੀ ਮੇਰੇ ਤਿੰਨੇ ਨਿਆਣੇ ਕਿਉਂ ਨਾ ਮਰ ਜਾਣ, ਬਈ ਮੈਂ ਇਹਨੂੰ ਇੰਦਰਾ ਗਾਂਧੀ ਨੂੰ ਨਹੀਂ ਹੁਣ ਛੱਡਣਾ, ਬਈ ਇਹਨੇ ਮੇਰਾ ਅਕਾਲ ਤਖਤ ਸਾਹਿਬ ਢਾਤਾ, ਬਈ ਮੈਂ ਇਹ ਤੋਂ ਬਦਲਾ ਲੈਣਾ ਹੀ ਲੈਣਾ। ਇਹ ਸਰਵਣ ਭਾਜੀ ਦੀ ਇੰਟਰਵਿਊ ਦੇ ਵਿੱਚ ਵੀ ਚਾਹੇ ਤੁਸੀਂ ਸੁਣ ਲਿਓ, ਮਤਲਬ ਉਹਨਾਂ ਦਾ ਫੈਸਲਾ ਬੜਾ ਦ੍ਰਿੜਤਾ ਵਾਲਾ ਸੀ। ਜਦੋਂ ਉੱਥੇ ਲੜਾਈ ਹੋਈ ਹੈ, ਜਦੋਂ ਇਹਨਾਂ ਨੇ ਸਤਵੰਤ ਸਿੰਘ ਮਤਲਬ ਇੰਦਰਾ ਗਾਂਧੀ ਨੂੰ ਗੋਲੀ ਮਾਰੀ, ਇਹਨਾਂ ਨੇ ਉੱਥੇ ਕਿਹਾ ਵੀ ਸਤਵੰਤ ਸਿੰਘ ਨੂੰ ਤੁਸੀਂ ਕੁਝ ਨਹੀਂ ਕਹਿਣਾ, ਵੀ ਜੋ ਕਹਿਣਾ ਹੈ ਪੁੱਛਣਾ ਕਰਨਾ ਮੈਨੂੰ ਪੁੱਛੋ, ਵੀ ਇਹ ਮੁੰਡਾ ਹੈ, ਇਹਨੂੰ ਮੈਂ ਕਿਹਾ ਸੀ ਵੀ ਤਿਆਰ ਕੀਤਾ ਵੀ ਤੁਸੀਂ ਇਹਨੂੰ ਹੱਥ ਨਹੀਂ ਲਾਣਾ।
ਹੂੰ।
ਉਹਨਾਂ ਨੇ ਸੋਚਿਆ ਹੋਇਆ ਸੀ ਵੀ ਜਿੰਨੀ ਦੇਰ ਮੈਂ ਜਿਉਂਦਾ ਹੈ ਵੀ ਮੈਂ ਸਤਵੰਤ ਸਿੰਘ ਨੂੰ ਕੁਝ ਨਹੀਂ ਹੋਣ ਦੇਣਾ।
ਉਦੋਂ ਫਿਰ ਉਹਨਾਂ ਨੇ ਹੱਥੋਂ ਪਾਈ ਹੋਈ, ਫਾਇਰਿੰਗ ਲੱਗੇ ਕਰਨ, ਤਾਂ ਸਤਵੰਤ ਸਿੰਘ ਦੇ ਅੱਗੇ ਐ ਖੜੇ ਹੋ ਗਏ ਸੀ ਵੀ ਮੇਰੇ ਮਾਰੋ ਗੋਲੀ ਪਹਿਲਾਂ।
ਇਸੇ ਕਰਕੇ ਉਹ ਮੌਕੇ ਤੇ ਹੀ ਸ਼ਹੀਦ ਹੋ ਗਏ ਸੀ।
ਹਾਂ, ਜਿਹੜੀ ਸਤਵੰਤ ਸਿੰਘ ਦੇ ਗੋਲੀਆਂ ਲੱਗੀਆਂ ਸੀ ਉਹ ਸਾਡੇ ਫਾਦਰ ਸਾਹਿਬ ਦੇ ਵਿੱਚੋਂ ਜਾ ਕੇ ਲੱਗੀਆਂ ਸੀ।
ਇੰਨਾ ਕਦੇ ਮਾਤਾ ਜੀ ਨੇ ਦੱਸਿਆ ਕਿ ਕਦੇ ਡਰ ਨਹੀਂ ਸੀ ਲੱਗਾ ਉਹਨਾਂ ਨੂੰ ਕਿ ਜਿਸ ਥਾਂ ਤੇ ਬੈਠੇ ਹੋਏ ਨੇ ਉੱਥੇ ਬੈਠ ਕੇ ਸਾਰੀ ਪਲੈਨਿੰਗ ਕਰਨੀ ਤੇ ਕੁਝ ਵੀ ਹੋ ਸਕਦਾ ਸੀ?
ਇਹਨਾਂ ਨੇ ਜੀ ਕਿਸੇ ਨੂੰ ਨਹੀਂ ਦੱਸਿਆ, ਕਿਸੇ ਕਿਸੇ ਬੰਦੇ ਨੂੰ ਹੀ ਪਤਾ ਸੀ।
ਹੂੰ।
ਸਾਡੇ ਫਾਦਰ ਸਾਹਿਬ ਨੇ ਇੱਕ ਬੰਦੇ ਨੂੰ ਦੱਸਿਆ ਸੀ।
ਅੱਛਾ ਜੀ।
ਉਹਨਾਂ ਨੇ, ਮੈਂ ਤੁਹਾਨੂੰ ਮੈਂ ਪਹਿਲਾਂ ਇੱਕ ਵਾਰੀ ਗੱਲ ਕੀਤੀ ਸੀ, ਅੱਜ ਦੱਸ ਦਿੰਦਾ, ਉਹਨਾਂ ਨੇ ਸਾਡੇ ਪਾਸਪੋਰਟ ਬਣਾਤੇ ਸੀ।
ਅੱਛਾ।
ਉਹਨਾਂ ਨੇ ਕਿਸੇ ਨੂੰ ਕਿਹਾ ਵੀ ਆਹ ਚੱਕ ਯਾਰ ਪਾਸਪੋਰਟ, ਅਗਲੇ ਦਿਨ ਤੂੰ ਨਾ ਮੇਰੇ ਨਿਆਣਿਆਂ ਨੂੰ ਅਮਰੀਕਾ ਦੀ ਫਲਾਈਟ ਚੜ੍ਹਾ ਦੇ, ਬਈ ਭੇਜ ਦੀ। ਉਹ ਕਹਿੰਦਾ ਵੀ ਤੂੰ ਪਹਿਲਾਂ ਭੇਜ ਦੇ। ਉਹ ਕਹਿੰਦਾ ਵੀ ਮੈਂ ਪਹਿਲਾਂ ਉਹਨਾਂ ਨੇ ਚੜ੍ਹਨਾ ਨਹੀਂ, ਬਈ ਬਿਮਲਾ ਨੇ ਕਹਿਣਾ ਵੀ ਮੈਂ ਮੈਂ ਤਾਂ ਜਾਣਾ ਨਹੀਂ ਤੁਹਾਡੇ ਬਿਨਾਂ, ਬਈ ਉਹਨਾਂ ਨੇ ਚੜ੍ਹਨਾ ਨਹੀਂ, ਬਈ ਗੇਮ ਸਾਡੀ ਖਰਾਬ ਹੋ ਜੂਗੀ।
ਹੂੰ।
ਉਹ ਹੈ ਉਹਨਾਂ ਦਾ ਕਲੋਜ਼ ਸੀਗਾ, ਤੇ ਉਹ ਕਹਿੰਦਾ ਵੀ ਮੈਂ ਇੰਦਰਾ ਗਾਂਧੀ ਨੂੰ ਦੱਸ ਦਿੰਦਾ ਬਈ ਤੂੰ ਆਹ ਕੰਮ ਨਹੀਂ ਕਰਨਾ।
ਹੂੰ।
ਉਹ ਕਹਿੰਦੇ ਬਈ ਤੂੰ ਦੱਸ ਦੇ ਫਿਰ ਕੀ ਹੋ ਜਾਊਗਾ? ਕਹਿੰਦਾ ਫਿਰ ਮੈਨੂੰ ਛੱਡ ਦੇਣਗੇ, ਮਾਰ ਤਾਂ ਕਹਿੰਦਾ ਹੁਣ ਮੈਨੂੰ ਫੇਰ ਵੀ ਦੇਣਾ ਹੀ ਹੈ ਉਹਨਾਂ ਨੇ, ਬਈ ਜੋ ਅਸੀਂ ਕੰਮ ਕਰਨਾ ਹੈ ਤੂੰ ਸਾਨੂੰ ਕਰ ਲੈਣ ਦੇ, ਬਈ ਜੇ ਤੈਨੂੰ ਮੌਕਾ ਲੱਗਾ ਤਾਂ ਤੂੰ ਇਹਨਾਂ ਨੂੰ ਅਮਰੀਕਾ ਦਾ ਜਹਾਜ਼ ਚੜ੍ਹਾ ਦੀ, ਪਲੇਨ ਦੀਆਂ ਟਿਕਟਾਂ ਆ ਤੇਰੇ ਕੋਲੇ, ਮੈਂ ਸਾਰਾ ਕੁਝ ਰੱਖ ਚੱਲਿਆ। ਉਹ ਇੱਕਦਮ ਜਦੋਂ ਇੰਦਰਾ ਗਾਂਧੀ ਦਾ ਮਰਡਰ ਹੋਇਆ, ਸਾਰਿਆਂ ਦੀ ਫੜੋ ਫੜਾਈ ਹੋ ਗਈ ਸ਼ੁਰੂ। ਉਹ ਬੰਦੇ ਨੇ ਗੈਸ ਤੇ ਰੱਖ ਕੇ ਫੂਕਦਾ ਸੀ ਫਿਰ ਸਾਰਾ ਸਮਾਨ।
ਤੁਹਾਡੇ ਪਾਸਪੋਰਟ ਸਾਰੇ?
ਹਾਂ
ਅੱਛਾ।
ਹਾਂ, ਉਹਨੇ ਗੈਸ ਤੇ ਘਰੇ ਵਾਲ ਕੇ ਜਦੋਂ ਰੌਲਾ ਪੈ ਗਿਆ ਫਿਰ ਨਾ ਗੈਸ ਵਾਲ ਕੇ ਉਹਦੇ ਉੱਤੇ ਰੱਖ ਕੇ ਸਾਰਾ ਕੁਝ ਫੂਕਤਾ ਸੀ।
ਹੂੰ। ਤੁਸੀਂ ਕਿੰਨੇ ਕੁ ਸਮੇਂ ਬਾਅਦ ਫਿਰ ਰੋਪੜ ਪਹੁੰਚ ਗਏ ਸੀ?
ਮੈਡਮ ਅਸੀਂ ਤਾਂ ਜਦ ਹੀ ਆ ਗਏ ਸੀ, ਬਸ ਤੇਰਾਂ ਚੌਦਾਂ ਦਿਨ ਸਾਡੇ ਘਰੇ ਪੁਲਿਸ ਰਹੀ ਹੈ, ਸਭ ਕੁਛ ਸਾਨੂੰ ਕਸਟਡੀ 'ਚ ਰੱਖਿਆ, ਮਦਰ ਨੂੰ ਜ਼ਿਆਦਾ ਦਿਨ ਰੱਖਿਆ, ਤੇ ਫਿਰ ਅਸੀਂ ਘਰੇ ਆ ਗਏ।
ਹੂੰ। ਹੂੰ।
ਫਿਰ ਅਸੀਂ ਬਸ ਪੰਜਾਬ ਆ ਗਏ, ਮੁੜ ਕੇ ਅਸੀਂ ਫਿਰ ਬਹੁਤ ਦੇਰ ਤੱਕ ਗਏ ਨਹੀਂ, ਮੈਂ ਕਹਿੰਦਾ ਹੀ।
ਮੈਂ ਮੈਂ ਜੇ ਗਲਤ ਨਹੀਂ ਹਾਂ ਸਰਬਜੀਤ ਜੀ, ਮਾਤਾ ਜੀ ਤਾਂ ਸ਼ਾਇਦ ਅਮਰੀਕਾ ਚੱਕਰ ਲਾ ਵੀ ਆਏ ਸੀ ਫਿਰ ਐਮਪੀ ਬਣਨ ਤੋਂ ਬਾਅਦ ਦੀ ਗੱਲ।
ਹਾਂਜੀ, ਉਹ ਤਾਂ ਬਾ ਐਮਪੀ ਬਣਨ ਤੋਂ ਬਾਅਦ। ਹਾਂਜੀ।
ਇੱਕ ਹੋਰ ਗੱਲ, ਜੇ ਤੁਸੀਂ ਗੁੱਸਾ ਨਾ ਕਰੋ, ਤੇ ਉਹਨਾਂ ਦੀ ਜਦੋਂ ਉਹ ਇਸ ਦੁਨੀਆ ਤੋਂ ਰੁਖਸਤ ਹੋਏ ਨੇ, ਉਹ ਵੀ ਇੱਕ ਰਹੱਸ ਬਣ ਕੇ ਰਹਿ ਗਿਆ ਕਿ ਤੁਸੀਂ ਉਸ ਵੇਲੇ ਦੀ ਕੋਈ ਗੱਲ ਤੁਹਾਨੂੰ ਯਾਦ ਹੈ ਕਿ ਘਰ ਦੇ ਵਿੱਚ ਹੋਇਆ ਕੀ ਸੀ ਐਗਜ਼ੈਕਟਲੀ?
ਹੁਣ ਜੀ ਐਗਜ਼ੈਕਟਲੀ ਇਹ ਹੋਇਆ ਸੀ ਵੀ ਸਾਡੇ ਘਰੇ ਨਾ ਕਾਫੀ ਜਾਣੇ ਸੀ, ਜਥੇਦਾਰ ਤੋਤਾ ਸਿੰਘ ਜੀ ਵੀ ਜਿਹੜੇ ਹੁਣ ਸੁਰਗਵਾਸ ਹੋ ਗਏ, ਉਹ ਵੀ ਸਾਡੇ ਘਰੇ ਸੀ। ਅਸੀਂ ਕਿਹਾ, ਇਹਨਾਂ ਨੇ ਜਥੇਦਾਰ ਜੀ ਨੇ ਕਿਹਾ, ਸਾਡੇ ਚਾਚੇ ਨੇ, ਵੀ ਇਹਦਾ ਮੈਡੀਕਲ ਕਰਾਓ।
ਹੂੰ।
ਜਥੇਦਾਰ ਤੋਤਾ ਸਿੰਘ ਜੀ ਨੇ ਵੀ ਕਿਹਾ, ਬਹੁਤ ਪਿਆਰ ਸੀ ਜੀ ਸਾਡਾ, ਘਰ ਦੀ ਗੱਲ ਹੈ, ਮੱਖਣ ਨਾਲ ਵੀ ਮੇਰੀ ਬਹੁਤ ਪਿਆਰ ਹੈ, ਇਹਦੇ 'ਚ ਕੋਈ ਗੱਲ ਨਹੀਂ।
ਹੂੰ।
ਚਲੋ ਸਿਆਸੀ ਗੱਲਾਂ ਹੋਰ ਹੁੰਦੀਆਂ, ਇੱਕ ਨਿੱਜੀ ਤੌਰ ਤੇ ਹੋਰ ਹੈ।
ਹੂੰ, ਨਿੱਜੀ ਤੌਰ ਤੇ ਗੱਲਾਂ ਹੋਰ,
ਤੇ ਸਗੋਂ ਤੋਤਾ ਸਿੰਘ ਜੀ ਨੇ ਕਿਹਾ ਵੀ ਇਹਦਾ ਮੈਡੀਕਲ ਮੈਂ ਕਰਵਾਉਣਾ ਸੀ, ਇਹਨੂੰ ਚੱਕ ਕੇ ਗੱਡੀ 'ਚ ਪਾਓ, ਪੋਸਟਮਾਰਟਮ ਕਰਵਾਉਣਾ।
ਪੋਸਟਮਾਰਟਮ ਕਰਵਾਓ,
ਤੇ ਉੱਥੇ ਉਹਨਾਂ ਨੂੰ ਸਗੋਂ ਜਥੇਦਾਰ ਜੀ ਨੂੰ, ਤੋਤਾ ਸਿੰਘ ਨੂੰ ਧੱਕੇ ਧੁੱਕੇ ਮਾਰੇ ਉਹਨਾਂ ਨੇ, ਨਹੀਂ ਜੀ ਅਸੀਂ ਨਹੀਂ ਕਰਾਉਣਾ।
ਹੂੰ।
ਹੁਣ ਅਸੀਂ ਛੋਟੇ ਸੀ, ਅਸੀਂ ਕਹਿ ਨਹੀਂ ਸੀ ਸਕਦੇ ਕੁਝ।
ਹੂੰ।
ਚੱਕਰ ਇਹ ਹੋ ਗਿਆ ਬਈ ਐਕਚੁਅਲੀ ਨਾ ਮਤਲਬ ਮੈਡੀਕਲ ਪੋਸਟਮਾਰਟਮ ਕਰਾਉਣਾ ਚਾਹੀਦਾ ਸੀ, ਅੱਜ ਉਹ ਫੋਰਐਵਰ ਹੀ ਮਿਸਟਰੀ ਬਣ ਗਈ।
ਉਹ ਵੈਸੇ ਮਸ਼ੀਨ ਦੇ ਵਿੱਚ ਕਰੰਟ ਕਿਹਾ ਜਾ ਰਿਹਾ ਸੀ ਜਿਹੜਾ ਆਇਆ।
ਮੈਡਮ ਐਕਚੁਅਲੀ ਨਾ ਉਹਦੇ ਵਿੱਚ ਕਈ ਕਾਰਨ ਸੀ।
ਹੂੰ
ਸਾਡੇ ਮਦਰ ਦਾ ਨਾ ਬੀਪੀ ਵੱਧਦਾ ਸੀ ਬਹੁਤ।
ਹੂੰ
ਉਹ ਦਿਨਾਂ ਦੇ ਵਿੱਚ ਨਾ ਇੱਕ ਐਕਿਊਪੰਚਰ ਆਇਆ ਸੀ, ਉਹ ਲਾਉਂਦੇ ਨਹੀਂ ਸੂਈਆਂ ਜੀਆਂ ਸੱਤ ਫੇਸ ਦੇ ਵਿੱਚ, ਤੇ ਸਾਡੇ ਮਦਰ ਨੂੰ ਨਾ ਉਹਨਾਂ ਨੇ ਕਹਿਤਾ ਜੀ ਕਿਸੇ ਨੇ ਜੀ ਉਹ ਐਕਿਊਪੰਚਰ ਕਰਦੇ ਆ ਤੇ ਤੁਹਾਡਾ ਬੀਪੀ ਨਾਰਮਲ ਲੱਗ ਜੂਗਾ ਰਹਿਣ।
ਹੂੰ ਹੂੰ
ਉਹਨਾਂ ਕੋਲੇ ਗਏ ਥੈਰੇਪੀ ਲੈਣ, ਉਹਨਾਂ ਨੇ ਕਿਹਾ ਜੀ ਵੀ ਤੁਸੀਂ ਇੱਕ ਮਹੀਨਾ ਦਵਾਈ ਨਹੀਂ ਖਾਣੀ, ਜੋ ਮਰਜ਼ੀ ਹੋ ਜਾਵੇ, ਅਸੀਂ ਥੈਰੇਪੀ ਕਰਾਂਗੇ, ਤੁਹਾਡਾ ਬੀਪੀ ਨਾਰਮਲ ਆ ਜਾਊਗਾ।
ਅੱਛਾ।
ਉਹ ਇੱਕ ਮਹੀਨਾ ਤਾਂ ਮਤਲਬ ਵਿੱਚ ਨਾ ਇਨਸੀਡੈਂਟ ਇਹੋ ਜਿਹੇ ਹੋ ਗਏ ਬਹੁਤ ਜ਼ਿਆਦਾ ਬਈ ਮੁੰਡੇ ਸ਼ਹੀਦ ਕਰਤੇ, ਜਟਾਣੇ ਦਾ ਘਰ ਫੂਕਤਾ, ਬਹੁਤ ਕੁਝ ਹੋਇਆ।
ਹੂੰ
ਉਹ ਫਿਰ ਮੇਰੇ ਮਦਰ ਦੇ ਬਰਡਨ ਤੇ ਸਟ੍ਰੇਨ ਆ ਗਿਆ। ਫਿਰ ਇੱਕ ਸਾਡੀ ਪੀਏ ਸੀ, ਉਹ ਚੱਕ ਲਈ ਪੁਲਿਸ ਨੇ, ਉਹ ਲੱਗ ਗਈ ਕੁਝ ਕਹਿਣ, ਕਹਿੰਦੀ ਹੋਣੀ ਆ। ਫਿਰ ਮੁਸਤਫਾ ਦਾ ਫੋਨ ਆਇਆ ਸੀ, ਬਹੁਤ ਕੁਝ ਹੋਇਆ। ਫਿਰ ਉਹ ਇੱਕ ਉਹਨਾਂ ਨੇ ਦਵਾਈ ਦਵਾਈ ਲੈਣੀ ਬੰਦ ਕੀਤੀ ਹੋਈ ਸੀ। ਮੈਂ ਤਾਂ ਇਹੀ ਆਪਣੇ ਸਮਝ ਨਾਲ ਇਹੀ ਰੀਜ਼ਨ ਮੰਨਦਾ ਬਈ ਉਹਨਾਂ ਨੂੰ ਬ੍ਰੇਨ ਹੈਮਰੇਜ ਹੋਇਆ ਸੀ।
ਅੱਛਾ ਜੀ।
ਹਾਂਜੀ,
ਚਲੋ, ਇਹ ਪੁਰਾਣੀਆਂ ਗੱਲਾਂ ਨੇ, ਅੱਜ ਮਾਪਿਓ ਦੀ ਕਮੀ ਤਾਂ ਹਮੇਸ਼ਾ ਤੁਹਾਨੂੰ ਮਹਿਸੂਸ ਹੁੰਦੀ ਰਹੇਗੀ।
ਉਹ ਤਾਂ ਹੈ ਹੀ ਆ ਮੈਡਮ, ਉਹ ਤਾਂ ਫਿਰ
ਵੈਸੇ ਲੱਗਦਾ ਕਿ ਜੇ ਅੱਜ ਪਿਤਾ ਜੀ ਹੁੰਦੇ ਤੇ ਅੱਜ ਇੱਥੇ ਇਸ ਪਿੰਡ 'ਚ ਤੁਹਾਨੂੰ ਮਿਲਣ ਦੀ ਬਜਾਏ ਤੁਸੀਂ ਕਿਤੇ ਅੱਜ ਦਿੱਲੀ 'ਚ ਜਾਂ ਕਿਤੇ ਬਾਹਰਲੇ ਮੁਲਕ 'ਚ ਅਫਸਰ ਹੁੰਦੇ।
ਮੈਂ ਕਿਹਾ ਮੈਡਮ ਮੈਂ ਡੀਸੀ ਐਸਐਸਪੀ ਕੁਝ ਨਾ ਕੁਝ ਵਧੀਆ ਉਹਦੇ ਤੇ ਹੁੰਦਾ। ਸਾਡੇ ਫਾਦਰ ਸਾਹਿਬ ਮਦਰ ਦੱਸਦੇ ਸੀ ਬਈ ਤੁਹਾਡੇ ਡੈਡੀ ਕਹਿੰਦੇ ਹੁੰਦੇ ਸੀ ਵੀ ਮੇਰੀ ਇੰਦਰਾ ਗਾਂਧੀ ਨਾਲ ਡਿਊਟੀ ਹੈ, ਮੈਂ ਬੱਚੇ ਪੜ੍ਹਾ ਕੇ ਸਾਨੂੰ ਉਸ ਟਾਈਮ ਦਿੱਲੀ ਦੇ ਸਭ ਤੋਂ ਟੌਪ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ ਤੇ ਸਾਰੇ ਸਾਲ ਦੀ ਫੀਸ ਜਮ੍ਹਾਂ ਕਰਾਉਂਦੇ ਸੀ ਇੱਕ ਹੀ ਵਾਰ। ਬਹੁਤ ਮਤਲਬ ਵਧੀਆ ਉਹਨਾਂ ਦੀ ਲਾਈਫ ਚੱਲਦੀ ਸੀ। ਸਬ ਇੰਸਪੈਕਟਰ ਸੀ, ਮਦਰ ਜੌਬ ਕਰਦੇ ਸੀ, ਕੋਈ ਕੰਮ ਕਰਾਉਣਾ ਹੁੰਦਾ ਸੀ ਸਿੱਧਾ ਇੰਦਰਾ ਗਾਂਧੀ ਤੋਂ ਫੋਨ ਕਰਾਉਂਦੇ ਸੀ, ਪੀਏ ਤੋਂ, ਉਹਦੇ ਤੋਂ। ਉਧਰੋਂ ਮੇਰੇ ਚਾਚੇ ਦਾ ਵਿਆਹ ਰੱਖਿਆ ਹੋਇਆ, ਉਧਰੋਂ ਪੰਜਾਬ 'ਚ ਕਰਫਿਊ ਲੱਗ ਗਿਆ, ਆਪਣੇ I card ਦਿਖਾ ਕੇ ਕਰਫਿਊ ਦੇ ਵਿੱਚ ਵਿਆਹ ਕੇ ਲਿਆਏ ਸੀ, ਕਰਫਿਊ ਦੇ ਵਿੱਚ ਬਰਾਤ ਗਈ ਸੀ।
ਹੂੰ
ਤੁਸੀਂ ਇਹ ਦੇਖ ਲਓ ਇੰਨੀ ਪਾਵਰ ਸੀ ਬੰਦੇ ਕੋਲੇ।
ਅੱਜ ਤੁਸੀਂ ਬੱਚਿਆਂ ਨੂੰ ਉਦਾਂ ਦਾ ਲਾਈਫ ਸਟਾਈਲ ਦੇ ਪਾ ਰਹੇ ਹੋ?
ਹਾਂ ਮੈਡਮ, ਮੈਂ ਵੀ ਬੱਚਿਆਂ ਨੂੰ ਤਾਂ ਲਾਈਫ ਸਟਾਈਲ ਤਾਂ ਖੈਰ ਦੇ ਹੀ ਰਿਹਾ ਬਈ ਜਿਵੇਂ ਵੀ ਹੈ, ਹੈਨਾ।
ਹੂੰ
ਹਾਂ, ਹੁਣ ਦੇਖੋ ਬੱਚੇ ਸਿਆਣੇ ਆ, ਸਮਝਦਾਰ ਹੈ, ਖੈਰ ਇਹ ਜਿਹੀ ਗੱਲ ਨਹੀਂ ਹੈ।
ਪੰਥਕ ਸੀਟ ਬਣ ਗਈ ਹੈ ਹੁਣ ਜੇ ਅਸੀਂ ਫਰੀਦਕੋਟ ਦੀ ਜਦੋਂ ਗੱਲ ਕਰਦੇ ਹਾਂ ਸਰਬਜੀਤ ਜੀ, ਲੱਗਦਾ ਹੈ ਕਿ ਪੰਥਕ ਲਹਿਰ ਜਦੋਂ ਚੱਲਦੀ ਹੈ ਤੇ ਇੱਕ ਜਦੋਂ ਅਸੀਂ ਕਹਿ ਦਿੰਦੇ ਹਾਂ ਕਿ ਬਹੁਤ ਵੇਵ ਹੈ, ਉਹ ਵੋਟਾਂ ਦੇ ਵਿੱਚ ਤਬਦੀਲ ਹੁੰਦੇ ਹੁੰਦੇ ਥੋੜਾ ਜਿਹਾ ਘਟ ਜਾਂਦੀ ਹੈ, ਇਸ ਗੱਲ ਨਾਲ ਇਤਫਾਕ ਰੱਖਦੇ ਹੋ ਤੁਸੀਂ?
ਨਹੀਂ ਜੀ ਨਹੀਂ, ਵਧੂਗੀ।
ਵਧੂਗੀ।
ਕੱਲੀ ਆਪਣੀ ਵਾਲੀ ਸੀਟ ਦੀ ਗੱਲ ਕਰ ਰਹੀਏ ਜਾਂ ਫਿਰ ਇਸ ਵਾਰ ਖਡੂਰ ਸਾਹਿਬ ਦੇ ਸਮੀਕਰਨ ਕਿਵੇਂ ਦੇਖਦੇ ਹੋ?
ਉਹ ਵੀ ਸੀਟ ਨਿਕਲੂਗੀ ਜੀ, ਵਧੀਆ ਹੈ ਮੈਡਮ, ਉਹ ਵੀ ਚੰਗਾ ਹੈ।
ਹੂੰ ਤੇ ਲੱਗਦਾ ਹੈ ਕਿ ਇਹ ਸਿਮਰਨਜੀਤ ਸਿੰਘ ਮਾਨ ਦੀ ਇੱਕ ਗੱਲ ਕਰ ਰਹੇ ਸੀ, ਉਹ ਕਹਿੰਦੇ ਕਿ ਸਿੱਖਾਂ ਦੀ ਨੁਮਾਇੰਦਗੀ ਘੱਟ ਹੋਣ ਦੇ ਕਰਕੇ, ਢਾਈ ਟੋਟੜੂ ਉਹਨਾਂ ਨੇ ਸ਼ਬਦ ਯੂਜ਼ ਕੀਤਾ, ਕਹਿੰਦੇ ਕਿ ਨੁਮਾਇੰਦਗੀ ਘੱਟ ਹੋਣ ਕਰਕੇ ਸਾਡੇ ਕੋਲ ਇੰਨੀ ਪਾਵਰ ਨਹੀਂ ਹੁੰਦੀ ਕਿ ਅਸੀਂ ਆਪਣੇ ਮੁੱਦੇ ਪਾਰਲੀਮੈਂਟ ਦੇ ਵਿੱਚ ਰੱਖ ਸਕੀਏ। ਹੁਣ ਲੱਗਦਾ ਹੈ ਕਿ ਜੇਕਰ ਇਸ ਤਰ੍ਹਾਂ ਇੱਕ ਤੋਂ ਦੋ ਤੋਂ ਤਿੰਨ ਤੋਂ ਮੈਂਬਰ ਆਫ ਪਾਰਲੀਮੈਂਟ ਵੱਧਦੇ ਨੇ ਤੇ ਸਿੱਖਾਂ ਦੀਆਂ ਗੱਲਾਂ ਵੀ ਅੱਗੇ ਰੱਖੀਆਂ ਜਾਣਗੀਆਂ।
ਹੋਰ ਮੈਡਮ, ਤੁਸੀਂ ਜੇ ਮਹਾਰਾਜ ਨੇ ਬਲ ਬਖਸ਼ਿਆ ਤੇ ਮੈਂ ਫਿਰ ਇਕੱਲਾ ਐਮਪੀ ਥੋੜ੍ਹੀ ਬਣਨਾ ਹੈ।
ਹੂੰ
ਮਤਲਬ ਮੈਂ ਇਹ ਥੋੜ੍ਹੀ ਹੈ ਵੀ ਇਕੱਲਾ ਐਮਪੀ ਬਣ ਗਿਆ ਤੇ ਘਰੇ ਜਾ ਕੇ ਪੈ ਗਿਆ ਤੇ ਸਹੂਲਤਾਂ ਲੈ ਲਈਆਂ ਤੇ ਮੌਜਾਂ ਕਰ ਲਈਆਂ। ਆਪਾਂ ਕੀ ਸਹੂਲਤਾਂ ਕਰਨੀਆਂ ਜੀ, ਅਸੀਂ ਤਾਂ ਪਹਿਲਾਂ ਵੀ ਔਖਾ ਟਾਈਮ ਦੇਖਿਆ ਹੈ।
ਹੂੰ
ਮਹਾਰਾਜ ਨੇ ਜੋ ਦੇਤਾ ਦੇਤਾ, ਅਸੀਂ ਤਾਂ ਲੋਕਾਂ ਦੀ ਸੇਵਾ ਕਰਨੀ ਹੈ। ਸੰਗਤ ਨੂੰ ਜੋ ਪੰਜਾਬ ਦੇ ਵਿੱਚ ਗੰਦ ਪਿਆ ਹੈ ਨਸ਼ਿਆਂ ਦਾ, ਇਹ ਕੱਢਣਾ, ਬਹੁਤ ਕੁਝ ਅਸੀਂ ਕਰਨ ਬਾਰੇ ਸੋਚਦੇ ਹਾਂ ਜੀ। ਹਾਂ
ਮੁੱਦਿਆਂ ਦੀ ਰਾਜਨੀਤੀ ਜਿਹੜੀ ਆ ਉਹ ਬੜੀ ਘੱਟ ਗੱਲ ਹੋ ਰਹੀ ਹੈ, ਕਿਸੇ ਹਲਕੇ ਦੇ ਵਿੱਚ ਸਰਬਜੀਤ ਜੀ ਗੱਲ ਨਹੀਂ ਹੋ ਰਹੀ।
ਮੈਡਮ, ਲੋਕੀ ਕਹਿੰਦੇ ਆ ਬਾਈ ਜੀ ਤੁਸੀਂ ਕੱਖ ਨਾ ਕਰੋ, ਤੁਸੀਂ ਤਾਂ ਪਹਿਲਾਂ ਹੀ ਇੰਨਾ ਕੁਝ ਕਰਤਾ।
ਹੂੰ
ਕਹਿੰਦੇ ਹੋਰ ਕਿਹੜਾ, ਕਹਿੰਦੇ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ ਹੈ ਪਹਿਲਾਂ, ਉਹਨਾਂ ਨੇ ਕਿਹੜਾ ਕੁਝ ਕੀਤਾ ਹੈ।
ਹੂੰ
ਕਹਿੰਦੇ ਤੁਸੀਂ ਵੀ ਨਾ ਕਰਿਓ, ਕਹਿੰਦੇ ਅਸੀਂ ਤਾਂ ਵੋਟ ਤੁਹਾਡੇ ਫਾਦਰ ਸਾਹਿਬ ਦੇ ਨਾਂ ਨੂੰ ਪਾਉਣੀ ਹੈ, ਤੁਸੀਂ ਤਾਂ ਪਹਿਲਾਂ ਹੀ ਬਹੁਤ ਕੁਝ ਕਰਤਾ।
ਕਦੇ ਐਸਜੀਪੀਸੀ ਵੱਲੋਂ ਸਨਮਾਨਿਤ ਕਰਨ ਤੋਂ ਇਲਾਵਾ ਕਦੇ ਕੋਈ ਲੱਗਦਾ ਕਿ ਗੱਲਬਾਤ ਕੀਤੀ ਗਈ ਹੈ ਤੁਹਾਨੂੰ ਅੱਗੇ ਲੈ ਕੇ ਜਾਣ ਨੂੰ, ਕਿ ਜਾਂ ਸਿਰਫ ਜਦੋਂ ਸਮਾਗਮ, ਕਿ ਜਦੋਂ ਕਦੇ ਸਮਾਗਮ ਹੋਏ ਤੇ ਉੱਥੇ ਪਾਠ ਰਖਾਏ ਗਏ, ਭੋਗ ਪਏ ਤੇ ਉਦੋਂ ਬੁਲਾ ਲਿਆ ਗਿਆ ਪਰਿਵਾਰਾਂ ਨੂੰ?
ਨਹੀਂ, ਸਨਮਾਨਿਤ ਮੈਨੂੰ ਕਿੱਥੇ ਕੀਤਾ ਹੈ? ਹਾਂ, ਬਸ ਇਕੱਤੀ ਅਕਤੂਬਰ ਨੂੰ।
ਹਾਂ, ਉਦੋਂ ਤੋਂ ਇਲਾਵਾ ਕਦੇ ਕੋਈ ਬੁਲਾਇਆ ਗਿਆ, ਕਦੇ ਗੱਲਬਾਤ ਹੋਈ ਹੈ?
ਹਾਂ, ਨਹੀਂ ਮੈਡਮ, ਹੋਰ ਨਹੀਂ ਕਰੇ ਕੁਛ ਵੀ। ਹਾਂ,
ਫਰੀਦਕੋਟ ਦੇ ਲੋਕ ਜੇ ਚੁਣ ਕੇ ਭੇਜਦੇ ਨੇ, ਕਿਹੜੇ ਮੁੱਦੇ ਰਹਿਣਗੇ ਪਾਰਲੀਮੈਂਟ ਦੇ ਵਿੱਚ?
ਬਹੁਤ ਮੁੱਦੇ ਆ ਮੈਡਮ। ਮਤਲਬ ਪੰਜਾਬ ਨਾਲ ਨਾ ਐਕਚੁਅਲੀ ਸੈਂਟਰ ਹਰੇਕ ਫਰੰਟ ਤੇ ਹੀ ਧੋਖਾ ਕਰਦਾ ਹੈ, ਇਹਨਾਂ ਨੂੰ ਦੱਬ ਕੇ ਰੱਖਣਾ ਚਾਹੁੰਦਾ ਹੈ, ਪਰ ਇਹ ਦੱਬ ਕੇ ਰਹਿਣ ਵਾਲੀ ਕੌਮ ਨਹੀਂ ਹੈ।
ਹੂੰ
ਇਹਨਾਂ ਦਾ ਤਾਂ ਉਹ ਹੈ ਵੀ ਜਿੰਨਾ ਥੱਲੇ ਨੂੰ ਦੱਬੋਗੇ ਤੇ ਓਨਾ ਇਹ ਉੱਪਰ ਨੂੰ ਉੱਠਦੇ ਆ।
ਪਿੰਡਾਂ ਦੇ ਪਿੰਡ ਤੁਹਾਡੇ ਹੱਕ ਦੇ ਵਿੱਚ ਕਈ ਭੁਗਤ ਰਹੇ ਨੇ, ਸ਼ਹਿਰੀ ਵੋਟਰ ਦਾ ਕੀ ਰੁਝਾਨ ਲੱਗ ਰਿਹਾ?
ਬਹੁਤ ਜੀ, ਬਹੁਤ ਬਹੁਤ ਹੱਕ 'ਚ ਹੈ ਜੀ ਸ਼ਹਿਰੀ ਵੋਟਰ ਵੀ, ਜਿਹੜੇ ਸਿੱਖ ਹੈ।
ਅੱਛਾ।
ਮੈਂ ਤੁਹਾਨੂੰ ਦੱਸ ਦਿੰਦਾ ਜੀ, ਉਰੇ ਪਿੰਡ ਹੈ ਹਿੰਦੂਆਂ ਦਾ, ਉਹਨਾਂ ਨੇ ਐਲਾਨ ਕਰਨਾ ਵੀ ਅਸੀਂ ਸਾਰੀ ਵੋਟ ਸਰਬਜੀਤ ਨੂੰ ਪਾਉਣੀ ਹੈ।
ਹੂੰ
ਬਾਹਮਣ ਹੈ ਪਿੰਡ 'ਚ, ਸਾਰੇ ਬਾਹਮਣ ਹੈ।
ਅੱਛਾ ਅੱਛਾ, ਤੇ ਲੱਗਦਾ ਹੈ ਕਿ ਫਿਰ ਇਸ ਵਾਰ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਆਉਂਗੇ?
ਹਾਂ ਹਾਂ, ਦੇਖ ਲਓ, ਹਿੰਦੂ ਹੈ ਬਾਹਮਣ ਮੇਰੇ ਸਮਰਥਨ ਕਰਦੇ ਆ।
ਹੂੰ
ਉਹ ਕਹਿੰਦੇ ਜੀ ਇਹਨਾਂ ਨੇ ਕਿਹੜਾ ਕੋਈ ਗਲਤ ਕੰਮ ਕੀਤਾ ਹੈ। ਹੁਣ ਦੇਖੋ ਜੀ, ਜਿਹੜਾ ਅਕਾਲ ਤਖਤ ਸਾਹਿਬ ਹੈ ਨਾ, ਉਹ ਇਕੱਲਾ ਸਿੱਖਾਂ ਦਾ ਨਹੀਂ ਹੈ।
ਹੂੰ
ਤੁਸੀਂ ਇੱਕ ਗੱਲ ਮਤਲਬ ਸਮਝਿਓ, ਚਾਰ ਦਰਵਾਜ਼ੇ ਆ, ਚਾਰੇ ਧਰਮਾਂ ਲਈ, ਸਾਰੀਆਂ ਜਾਤਾਂ ਲਈ ਉਹ ਖੁੱਲ੍ਹਾ ਹੈ।
ਹੂੰ
ਉਹ ਹਰੇਕ ਬੰਦੇ ਦਾ ਦਿਲ ਦੁਖਿਆ ਸੀ ਜਦੋਂ ਇੰਦਰਾ ਗਾਂਧੀ ਨੇ ਅਟੈਕ ਕੀਤਾ ਸੀ, ਚਾਹੇ ਉਹ ਹਿੰਦੂ ਸੀ ਚਾਹੇ ਮੁਸਲਮਾਨ ਸੀ। ਅਸੀਂ ਸਾਡੇ ਫਾਦਰ ਸਾਹਿਬ ਨੇ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ ਹੈ, ਲਿੱਤਾ ਹੈ।
ਹੂੰ
ਉਹ ਸਾਰੇ ਜਿਹੜੇ ਜਿਨ੍ਹਾਂ ਦੀ ਸ਼ਰਧਾ ਅਕਾਲ ਤਖਤ ਸਾਹਿਬ ਦੇ ਵਿੱਚ ਹੈ, ਸਾਰੇ ਸਾਡੇ ਨਾਲ ਹੈ।
ਰਾਹੁਲ ਗਾਂਧੀ ਨੂੰ ਕਿਵੇਂ ਦੇਖਦੇ ਹੋ as a person, as a leader?
ਠੀਕ ਹੈ ਜੀ, ਹੁਣ ਕੀ ਕਹੀਏ ਜੀ, ਲੀਡਰ ਤਾਂ ਹੁਣ ਲੀਡਰ ਤਾਂ ਤੁਹਾਨੂੰ ਪਤਾ ਹੀ ਹੈ ਜੀ, ਲੀਡਰਾਂ ਦੇ ਤਾਂ ਦੋ ਮੂੰਹ ਹੁੰਦੇ ਆ।
ਚਲੋ ਖੈਰ, ਸਰਬਜੀਤ ਸਿੰਘ ਖ਼ਾਲਸਾ ਜੀ ਜਿਹੜੇ ਕਹਿੰਦੇ ਨੇ ਕਿ ਸਿਰਫ ਸਿੱਖ ਵੋਟਰ ਹੀ ਨਹੀਂ, ਕਹਿੰਦੇ ਕਿ ਪਿੰਡਾਂ ਦੇ ਪਿੰਡ ਜਿਹਦੇ ਵਿੱਚ ਹਿੰਦੂ ਵੋਟਰ ਵੀ ਨੇ, ਹੋਰ ਧਰਮਾਂ ਦੇ ਵੋਟਰ ਨੇ, ਉਹ ਵੀ ਕਹਿੰਦੇ ਭੁਗਤ ਰਹੇ ਨੇ, ਤੇ ਕਹਿੰਦੇ ਇੱਕ ਤਰੀਕ ਮੇਰੇ ਲਈ ਲੱਕੀ ਵੀ ਬਹੁਤ ਹੈ।
ਹਾਂ
ਬੇਸ਼ੱਕ ਕਹਿੰਦੇ ਉਹਦਾ ਦੁੱਖ ਵੀ ਨਾਲ ਜੁੜਿਆ ਹੋਇਆ ਹੈ, ਪਰ ਕੌਨਫੀਡੈਂਟ ਪੂਰੇ ਨੇ। ਫਤਵਾ ਹੁਣ ਲੋਕ ਇਹਨਾਂ ਦੇ ਹੱਕ ਦੇ ਵਿੱਚ ਕਿੰਨਾ ਦਿੰਦੇ ਨੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਸਰਬਜੀਤ ਜੀ, ਬਹੁਤ ਬਹੁਤ ਸ਼ੁਕਰੀਆ, ਤੁਹਾਨੂੰ ਸ਼ੁਭਕਾਮਨਾਵਾਂ ਆਪਣੀ ਕੈਂਪੇਨ ਦੇ ਲਈ।
ਹਾਂਜੀ ਹਾਂ ਹਾਂਜੀ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ।